ਸਮਾਣਾ ਰਾਜਲਾ ਸੜਕ ਤੇ ਪਿੰਡ ਗਾਈਸਲੜ ਦੇ ਨੇੜੇ ਇੱਕ ਮੋਟਰਸਾਈਕਲ ਔਰ ਇੱਕ ਸਾਈਕਲ ਦੇ ਵਿੱਚ ਟੱਕਰ ਹੋਈ ਹੈ ਜਿਸ ਦੇ ਵਿੱਚ ਇੱਕ ਲੜਕੀ ਹੈ ਕਰੀਬ 12 ਸਾਲ ਅਤੇ ਉਹ ਮੋਟਰਸਾਈਕਲ ਸਵਾਰ ਦੋਨੋਂ ਜ਼ਖਮੀ ਹੋਏ ਦੋਹਾਂ ਨੂੰ ਸਮਾਣਾ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਾਇਆ ਜਾਂ ਨੌਜਵਾਨ ਹੈ ਉਸ ਸੱਟਾਂ ਕੋ ਜਿਆਦਾ ਹੈ ਉਸ ਨੂੰ ਸੀ.ਟੀ.ਐਸ.ਕੈਨ ਲਈ ਭੇਜਿਆ ਗਿਆ ਔਰ ਦੋ ਲੜਕੀ ਦਾ ਇਲਾਜ ਵੀ ਡਾਕਟਰ ਨੇ ਸਿਵਲ ਹਸਪਤਲ ਦੇ ਐਮਰਜੈਂਸੀ ਵਿੱਚ ਸਟਾਰਟ ਕਰ ਦਿੱਤਾ। ਰਣਜੀਤ ਸਿੰਘ ਮਨਮੀਤ ਕੌਰ 13-14 ਸਾਲ ਦੀ ਹੈ ਜੀ। ਇਹ ਸਾਈਕਲ ਤੇ ਚੱਰੀ ਸੀ? ਹਾਂ ਸਾਈਕਲ ਤੇ। ਡੇਰਾ ਗਾਇਸਲਾਰ ਹੈ। ਮੋਟਰਸਾਈਕਲ ਕਰਾਈ? ਹਾਂਜੀ ਹਾਂਜੀ। ਸਾਨੂੰ ਉੱਥੇ ਬਾਅਦ ਵਿੱਚ ਛੇਤੀ ਪਤਾ ਲੱਗ ਗਿਆ ਸੀ। ਤੁਹਾਡਾ ਕੁਲਦੀਪ ਰਾਮ ਜੀ। ਹਾਂਜੀ ਬ੍ਰਦਰ ਨੇ ਮੇਰੇ। ਕੀ ਨਾਮ ਹੈ ਤੁਹਾਡਾ? ਗੁਰਦੀਪ ਰਾਮ ਗਾਇਸਲਾਰ ਤੋਂ ਹੀ। ਇਹ ਕੰਮ ਫੈਕਟਰੀ 'ਚ ਕਰ ਰਿਹਾ ਜੀ। ਕੁੰਬਲੀ ਫੈਕਟਰੀ 'ਚ ਕੰਮ ਕਰਦਿਆਂ ਜੀ। ਸਮਾਨੇ। ਹਾਂ ਨਾ ਇੱਥੇ ਰਾਜੇ ਰੋਡ ਤੇ ਪੈ ਜਾਂਦੀ ਹੈ। ਤੇ ਜਾ ਰਿਹਾ ਸੀ ਵਾਪਸ। ਨਾ ਜੀ ਉੱਥੋਂ ਆ ਰਹੇ ਦਵਾਈ ਲੈਣ ਕੰਮ ਤੋਂ ਆ ਕੇ ਨਾ ਜੀ ਦਵਾਈ ਲੈਣ ਜਾ ਰਹੇ ਸੀ ਸਮਾਨੇ ਆ ਰਹੇ ਦਵਾਈ ਲੈਣ ਉੱਥੇ ਇੱਕ ਤਕਰੀਬਨ ਰਸਤੇ 'ਚ ਲੰਗਰ ਲੱਗਾ ਹੋਇਆ ਸੀ ਤੇ ਲੰਗਰ ਤੋਂ ਕੋਈ ਉਧਰੋਂ ਸਾਈਕਲ ਤੇ ਬੱਚੇ ਨੂੰ ਲੈ ਕੇ ਆ ਰਿਹਾ ਸੀ ਮੋਟਰਸਾਈਕਲ ਲੱਗਾ ਵੇਚੀ ਅੱਛਾ ਸਾਈਕਲ ਨਾਲ ਟਕਰਾਇਆ ਸਾਈਕਲ ਨਾਲ ਟਕਰਾਇਆ ਇਕੱਲਾ ਸੀ ਇਹ ਇਕੱਲਾ ਸੀ ਜੀ ਇਹਦੀ ਹੈਗੀ 28 ਸਾਲੀ ਹਾਂਜੀ ਇਹ ਸੀ ਦੋ ਜਣਾਂ ਦਾ ਹੋਇਆ ਐਕਸੀਡੈਂਟ ਇੱਕ ਗੁਰਦੀਪਰਾਮ ਹੈ 28 ਸਾਲ ਦੀ ਉਮਰ ਹੈ ਦੂਜੀ ਲੜਕੀ ਹੈ ਛੋਟੀ ਮਨਮੀਤ ਕੌਰ ਉਹਦੀ 12 ਸਾਲ ਦੀ ਉਮਰ ਹੈ ਉਹ ਸਾਈਕਲ ਤੇ ਸੀ ਉਹ ਮੁੰਡਾ ਬਾਈਕ ਤੇ ਸੀਗਾ ਆਪਸ 'ਚ ਭੇੜੇ ਨੇ ਮੁੰਡੇ ਥੋੜੀ ਛੱਟ ਜ਼ਿਆਦਾ ਲੱਗੀ ਐ ਤੇ ਬਾਕੀ ਉਹਦਾ ਸਾਰਾ ਕੁਝ ਕਰਤਾ ਟੰਗ ਡੰਗੇ ਲੱਗੇ ਨੇ ਬੱਚਾ ਹਲੇ ਜੇਰੇਲਾ ਚੱਲ ਰਿਹਾ ਤੇ ਗੱਜ ਸਲਾਕ ਕੋਲ ਹੋ ਜਾਂਦਾ ਐਕਸੀਡੈਂਟ ਤੇ ਕੈਮਰਾਮੈਨ ਵੀ ਕੇ ਕਰਕੇ ਦੇ ਨਾਲ ਪਰ ਸੋਤਮ ਕੋ ਸਿਕ ਸਮਾਣਾ ਨਿਊਜ਼